ਬੈੱਡਾਂ ਨੂੰ ਅੱਗ ਲੱਗੀ। ਪ੍ਰਗਟ, ਇੱਕ ਮਿੰਟ, ਇੱਕ ਮਿੰਟ, ਇੱਧਰ ਨਾ ਗਿਰਦੀ ਪਾਣੀ। ਨਹੀਂ, ਅੱਗ ਲੱਗੀ ਕੋਈ ਸੀਨ ਤਾਂ ਹੋਣਾ ਕੋਈ ਨਾ ਕੋਈ।
ਜਦੋਂ ਲੱਗੀ, ਉਹਦੇ ਬਾਅਦ ਚ ਵੇਖਿਆ ਨਾ ਜੋ ਧੂੰਆਂ ਧੂੰਆਂ ਹੀ ਹੋ ਗਿਆ, ਪਤਾ ਹੀ ਨਹੀਂ ਲੱਗਦਾ ਤੇ।
ਓਏ, ਕੋਈ ਵੀ ਨਹੀਂ ਸੀ ਘਰੇ, ਓਏ, ਕੁਝ ਵੀ ਨਹੀਂ ਬਚਿਆ।
ਗੁਰਦਿਆਲੇ ਨਾਮ ਇਹਦਾ ਜੀ, ਜਿਹਦਾ ਗਰੀਬ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਮੇਰਾ ਭਰਾ ਭਰਾ ਅੱਜ ਖੁਦ ਮੈਂ ਆਣ ਕੇ ਅੱਗ ਬੁਝਾਉਣੀ ਸ਼ੁਰੂ ਕੀਤੀ ਹੈ।
ਕਿੰਨਾ ਟਾਈਮ ਲੱਗਿਆ ਅੱਗ ਲੱਗ ਬੁਝਾਉਣ में?
ਅੱਗ ਬੁਝਾਉਣ ਨੂੰ ਜੀ ਪੱਚੀ ਤੋਂ ਤੀਹ ਮਿੰਟ, ਅੱਧਾ ਘੰਟਾ ਮੰਨ ਕੇ ਚੱਲੋ। ਅੱਗ ਬੁਝਾਉਣਾ, ਸਾਰਾ ਕੁਝ ਸੜ ਕੇ ਲੈਂਟਰ ਤੱਕ ਜੀ ਸੜ ਕੇ ਸੁਆਹ ਹੋ ਚੁੱਕਿਆ ਹੈ।
ਫੋਨ ਨੂੰ ਕੁਛ ਨਹੀਂ, ਚਾਰਜ ਲਾਇਆ ਸੀ ਦੋ ਮਿੰਟ।
दो मिनट पहले?
ਹਾਂ, ਦੋ ਮਿੰਟ ਪਹਿਲਾਂ ਲਾਇਆ ਸੀ ਚਾਰਜ।
उसके बाद?
ਉਸ ਤੋਂ ਬਾਅਦ ਫਿਰ ਤਾਂ ਅੱਗ ਦੇਖੀ, ਅੱਗ ਲੱਗੀ ਹੋਈ।
बस दो मिनट बाद लग गई है?
ਲੱਗੀ।
मोबाइल सड़ गया?
ਹਾਂ, ਮੋਬਾਈਲ ਹੀ ਸੜ ਗਿਆ। ਉੱਥੇ ਮੈਂ ਘਰ ਆ ਕੇ ਕਹਿਤਾ ਕੁੜੀ ਨੂੰ ਵੀ ਅੱਗ ਲੱਗ ਗਈ ਹੈ।
ਕੀ ਕੀ ਸਮਾਨ ਸੜ ਗਿਆ?
ਔਰ ਕਈ ਸਮਾਨ, ਰਜਾਈਆਂ, ਬੈੱਡ।
ਜੀ ਉਹ ਕਹਿੰਦਾ ਜੀ ਮੈਂ ਮੋਬਾਈਲ ਲਾ ਕੇ ਬਾਹਰ ਆ ਕੇ ਬਹਿ ਗਿਆ।
ਚਾਰਜਿੰਗ?
ਬਾਅਦ ਚ ਦੇਖਿਆ ਵੀ ਧੂੰਆਂ ਕਿਵੇਂ ਨਿਕਲ ਰਿਹਾ ਅੰਦਰ। ਅਸੀਂ ਆ ਕੇ ਦੇਖਿਆ ਫਿਰ ਅੱਗ ਲੱਗ ਰਹੀ ਸੀ ਅੰਦਰ।
ਮੋਬਾਈਲ ਚਾਰਜਿੰਗ ਲਾ ਕੇ ਆਇਆ?
ਹਾਂਜੀ, ਮੋਬਾਈਲ ਚਾਰਜ ਲਾ ਕੇ ਆਇਆ, ਬਾਹਰ ਆ ਕੇ ਬਹਿ ਗਿਆ।
ਤੇ ਕੀ ਕੀ ਸੜ ਗਿਆ?
ਬੈੱਡ ਵੀ ਸੜ ਗਿਆ ਜੀ, ਹੋਰ ਬਿਸਤਰੇ ਬੁਸਤਰੇ, ਕੱਪੜੇ ਕੁਪੜੇ ਸਭ ਕੁਝ ਸੜ ਗਿਆ।
ਇਹ ਘਰ ਦੇ ਵਿੱਚ ਲੱਗੀ, ਇੱਕ ਰੂਮ ਦੇ ਵਿੱਚ ਲੱਗੀ ਹੈ ਜੀ। ਹਵਾ ਦੀ ਨਾ ਕ੍ਰੋਸਿੰਗ ਹੋਣ ਕਰਕੇ ਅੱਗ ਜ਼ਿਆਦਾ ਫੈਲੀ ਆ ਤੇ ਜ਼ਿਆਦਾਤਰ ਸਾਨੂੰ ਪਤਾ ਇਹ ਲੱਗ ਰਿਹਾ ਵੀ ਇਹ ਫੋਨ ਬਲਾਸਟ ਹੋ ਗਿਆ ਜੋ ਇਹਨਾਂ ਨੇ ਚਾਰਜਿੰਗ ਲਾਇਆ ਹੋਇਆ ਸੀ।
ਚਾਰਜਿੰਗ ਲਾਇਆ।
ਤੇ ਫਾਇਰ ਬ੍ਰਿਗੇਡ ਦੇ ਮੌਕੇ ਤੇ ਪਹੁੰਚ ਕੇ ਸਾਰੀ ਅੱਗ ਕੰਟਰੋਲ ਕੀਤੀ।
ਤੇ ਅੰਦਰ ਸਾਰਾ ਕੁਝ ਸੜ ਗਿਆ?
ਹਾਂਜੀ, ਸਾਰਾ ਕੁਝ ਸੜ ਚੁੱਕਿਆ ਜੀ।
ਬੈੱਡ ਵਗੈਰਾ ਸਭ ਕੁਝ ਸੜ
ਹਾਂਜੀ ਹਾਂਜੀ ਨਾਲ ਦੇ ਕਮਰੇ ਸਾਰਿਆਂ ਦਾ ਬਚਾਅ ਕੀਤਾ ਗਿਆ ਜੀ।
ਬਾਕੀ ਕਮਰੇ ਬਚਾ ਦੇ?
ਹਾਂਜੀ, ਬਾਕੀ ਸਾਰੇ ਕਮਰੇ ਬਚਾਤੇ ਆ। ਬਾਕੀ ਕੋਈ ਨੁ- ਉਹ ਨੁਕਸਾਨ ਨਹੀਂ ਹੋਇਆ ਇੰਨਾ ਜ਼ਿਆਦਾ, ਕੋਈ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ। ਮੌਕੇ ਤੇ ਪਹੁੰਚ ਕੇ ਬਚਾਅ ਕਰ ਲਿਆ। ਹਾਂਜੀ, ਸਿਰਫ ਮਾਲੀ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।